ਇੱਕ ਇਲੈਕਟ੍ਰੋਨਿਕਸ ਕਾਰੋਬਾਰੀ ਨੂੰ ਦਿਨ ਦਿਹਾੜੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਰਿਵਾਲਵਰ ਦਿਖਾਏ ਜਾਣ ਤੋਂ ਬਾਅਦ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਚਾਰ ਲੋਕ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਅਤੇ ਕਾਰੋਬਾਰੀ ਨੂੰ ਗਾਲਾਂ ਕੱਢਣੀਆਂ ਤੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ। ਇਸ ਦੌਰਾਨ ਕੁੱਟਮਾਰ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸੇ ਦੌਰਾਨ ਜਦੋਂ ਦੁਕਾਨਦਾਰ ਦਾ ਭਰਾ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ ਤਾਂ ਇਹ ਬਦਮਾਸ਼ ਉੱਥੋਂ ਮੌਕਾ ਵੇਖਦਿਆਂ ਹੀ ਫਰਾਰ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਖੰਨਾ ਦੇ ਰਾਮਨਗਰ ਦਾ ਹੈ, ਜਿੱਥੇ ਇੱਕ ਦੁਕਾਨਦਾਰ ਨੂੰ ਕੁਝ ਬਦਮਾਸ਼ਾਂ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਅਤੇ ਡੱਬ 'ਚ ਲੱਗਾ ਰਿਵਾਲਵਰ ਦਿਖਾਇਆ ਜਾਂਦਾ ਹੈ ਅਤੇ ਦੁਕਾਨਦਾਰ ਨੂੰ ਕਿਹਾ ਜਾਂਦਾ ਹੈ ਕਿ ਹੁਣ ਤੂੰ ਦਿਨ ਗਿਣਨੇ ਸ਼ੁਰੂ ਕਰ ਦੇ, ਤੈਨੂੰ ਗੋਲੀ ਮਾਰ ਦਿੱਤੀ ਜਾਵੇਗੀ, ਤੇਰੀ ਰੇਕੀ ਕੀਤੀ ਜਾ ਰਹੀ ਹੈ, ਤੈਨੂੰ ਸਾਡੇ ਬੰਦੇ ਵਾਚ ਕਰ ਰਹੇ ਨੇ। ਇਹ ਸਭ ਕੁਝ ਉੱਥੇ ਲੱਗੇ cctv ਕੈਮਰਿਆਂ ਵਿੱਚ ਕੈਦ ਹੋ ਚੁੱਕਾ ਹੈ। ਦੁਕਾਨਦਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਬਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਖੰਨਾ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਉਸ ਦੁਕਾਨ ਤੋਂ ਦਸ ਬਾਰਾਂ ਹਜ਼ਾਰ ਦਾ ਸਮਾਨ ਖਰੀਦਿਆ ਸੀ। ਸਮਾਨ ਖਰੀਦਣ ਤੋਂ ਬਾਅਦ ਇਸ ਵਿਅਕਤੀ ਨੇ ਬਹਿਸਬਾਜ਼ੀ ਕੀਤੀ। ਇਸ ਤੋਂ ਬਾਅਦ ਫੋਨ ਉੱਤੇ ਧਮਕੀਆਂ ਦੇਣ ਲਈਆਂ ਸ਼ੁਰੂ ਕਰ ਦਿੱਤੀਆਂ। ਸਮਾਨ ਬਦਲਣ ਦੀ ਗੱਲ ਕਹੀ ਗਈ ਸੀ, ਉਹਨਾਂ ਨੇ ਇਹ ਸਮਾਨ ਵੀ ਬਦਲ ਦਿੱਤਾ, ਪਰ ਜਦੋਂ ਇਹ ਘਟਨਾ ਵਾਪਰੀ ਤਾਂ ਉਹ ਵਿਅਕਤੀ ਕੁਝ ਬਦਮਾਸ਼ਾਂ ਨੂੰ ਲੈ ਕੇ ਦੁਕਾਨ ਅੰਦਰ ਦਾਖਲ ਹੁੰਦਾ ਹੈ। ਜਦੋਂ ਇਹ ਮਾਲਕ ਉੱਥੇ ਦੁਕਾਨ ਉੱਤੇ ਬੈਠਾ ਹੁੰਦਾ ਹੈ ਤਾਂ ਇਹ ਉੱਥੇ ਦੁਕਾਨ ਉੱਤੇ ਆ ਕੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੇ, ਤਾਂ ਉਸ ਨੂੰ ਰਿਵਾਲਵਰ ਵਿਖਾ ਕੇ ਧਮਕਾਉਣ ਦੀ ਕੋਸ਼ਿਸ਼ ਕਰਦਾ ਹੈ ਅਤੇ ਕਦੇ ਤਾਂ ਹੱਥ ਵੀ ਚੁੱਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਫਿਰ ਟਲ ਜਾਂਦਾ ਹੈ। ਇਹ ਸਭ ਕੁਝ ਉੱਥੇ cctv ਕੈਮਰਿਆਂ ਵਿੱਚ ਕੈਦ ਹੋ ਚੁੱਕਾ ਹੈ। ਉਸ ਨੂੰ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਵਿਚਾਲੇ ਜਦੋਂ ਉਸ ਦਾ ਭਰਾ ਸ਼ੋਰੂਮ ਅੰਦਰ ਦਾਖਲ ਹੁੰਦਾ ਹੈ ਤਾਂ ਇਹ ਤਿੰਨੋਂ ਬਦਮਾਸ਼ ਉੱਥੋਂ ਮੌਕਾ ਵੇਖ ਕੇ ਫਰਾਰ ਹੋ ਜਾਂਦੇ ਨੇ। ਇਹ ਸਾਰੀ ਘਟਨਾ cctv ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਇਹ ਵੀਡੀਓ ਵੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਕਾਰੋਬਾਰੀ ਨੇ ਇਹਨਾਂ ਬਦਮਾਸ਼ਾਂ ਤੋਂ ਖੁਦ ਨੂੰ ਖਤਰਾ ਦੱਸਦਿਆਂ ਅਤੇ ਇਹਨਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਹੀ ਡੀਐਸਪੀ ਅੰਮ੍ਰਿਤਪਾਲ ਸਿੰਘ ਭਾਟੀ ਨੇ ਦੱਸਿਆ ਕਿ ਪੁਲਿਸ ਨੇ ਮੁਲਜ਼ਮਾਂ ਖਿਲਾਫ ਕੇਸ ਦਰਜ ਕਰ ਲਿਆ ਹੈ ਅਤੇ ਛੇਤੀ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇਹ ਬਦਮਾਸ਼ ਦੁਕਾਨਦਾਰ ਨੂੰ ਧਮਕੀਆਂ ਦਿੰਦੇ ਨੇ, ਉਸ ਨੂੰ ਰਿਵਾਲਵਰ ਵਿਖਾਉਂਦੇ ਨੇ, ਉਸ ਨੂੰ ਕਿਹਾ ਜਾਂਦਾ ਹੈ ਕਿ ਇਹ ਡੱਬ 'ਚ ਲੱਗਾ ਤੇਰੇ ਵਾਸਤੇ ਹੈ, ਤੈਨੂੰ ਵਾਚ ਕਰ ਰਹੇ ਹਾਂ ਤੇ ਤੂੰ ਹੁਣ ਦਿਨ ਗਿਣਨੇ ਸ਼ੁਰੂ ਕਰ ਦੇ। ਇਹ ਸਭ ਕੁਝ ਕਹਿਣ ਤੋਂ ਬਾਅਦ ਉਸ ਨੂੰ ਮਾਰ ਕੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਦੁਕਾਨਦਾਰ ਦਾ ਭਰਾ ਉੱਥੇ ਦਾਖਲ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ ਤਾਂ ਇਹ ਸਾਰੇ ਬਦਮਾਸ਼ ਉੱਥੋਂ ਮੌਕਾ ਵੇਖਦਿਆਂ ਹੀ ਫਰਾਰ ਹੋ ਜਾਂਦੇ ਨੇ।
ਮੈਂ ਨਾ ਆਪਣੇ ਅ, ਗੁਰੂ ਨਾਨਕ ਹੋਲਸੇਲ ਨਾਮ ਦੀ ਦੁਕਾਨ ਆ ਲਲਹੇੜੀ ਰੋਡ ਚੌਂਕ ਖੰਨਾ, ਤੇ ਮੈਂ ਉਸ ਅ, ਇਕੱਲਾ ਹੀ ਕਾਊਂਟਰ ਦੇ ਉੱਤੇ ਬੈਠਾ ਸੀਗਾ ਤੇ ਇੱਕ ਚਰਨਜੀਤ ਭੂਰਾ ਨਾਮ ਦਾ ਬੰਦਾ, ਜਿਹੜਾ ਕਿ ਅ, ਛੋਟਾ ਮਾਨੂਪੁਰ ਦਾ ਦੱਸਿਆ ਜਾਂਦਾ ਹੈ, ਉਹ ਆਪਣੇ ਕੁਝ ਸਾਥੀਆਂ ਨਾਲ ਮੇਰੇ ਤੇ ਜਾਨਲੇਵਾ ਹਮਲਾ ਕਰਨ ਲਈ ਦੁਕਾਨ ਤੇ ਆਇਆ।
ਤੇ ਆਪਣੇ ਡੱਬ 'ਚ ਲੱਗਿਆ ਰਿਵਾਲਵਰ ਵੀ ਮੈਨੂੰ ਦਿਖਾ ਕੇ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ ਤੇ ਜਾਂਦਾ ਹੋਇਆ ਮੈਨੂੰ ਕਹਿ ਗਿਆ ਵੀ ਤੂੰ ਆਪਣੇ ਦਿਨ ਗਿਣਨੇ ਸ਼ੁਰੂ ਕਰਦੇ ਹੁਣ, ਵੀ ਤੈਨੂੰ ਕਦੇ ਨਾ ਕਦੇ ਮੇਰੇ ਬੰਦੇ ਤੈਨੂੰ ਦੇਖ ਰਹੇ ਨੇ, ਵੀ ਤੈਨੂੰ ਗੋਲੀ ਮਾਰ ਦੇਣੀ ਹੈ।
ਕੀ ਕਾਰਨ ਕੀ ਹੈ ਧਮਕੀ ਦੇਣ ਦਾ, ਕੀ ਵਜ੍ਹਾ ਕੀ ਰਹੀ ਹੈ?
ਇਹ ਮੈਂ ਤਾਂ ਇਹਨੂੰ ਜਾਣਦਾ ਨਹੀਂ ਹੈਗਾ, ਇਹ ਮੇਰਾ ਕਸਟਮਰ ਸੀਗਾ, ਯਾਨੀ ਕਿ ਮੇਰੇ ਤੋਂ ਇਹਨੇ ਬਿਜਲੀ ਦਾ ਸਮਾਨ ਲੱਤਾ ਸੀਗਾ ਬਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਇਸੇ ਮਹੀਨੇ ਦੀ। ਤੇ ਉਸ ਤੋਂ ਬਾਅਦ ਰਾਤ ਨੂੰ ਡਰਿੰਕ ਕਰਕੇ ਇਹਨੇ ਮੈਨੂੰ ਫੋਨ ਤੇ ਆਵਾ ਦਾਵਾ ਬੋਲਿਆ, ਗਾਲਾਂ ਵਗੈਰਾ ਕੱਢਦਾ ਰਿਹਾ। ਤੇ ਉਸ ਤੋਂ ਬਾਅਦ ਮੈਂ ਤਾਂ ਇਹਦਾ ਨੰਬਰ ਬਲੌਕ 'ਚ ਪਾਤਾ ਤੇ WhatsApp ਵੀ ਬਲੌਕ 'ਚ ਪਾਤਾ। ਸਾਡੀ ਲੜਾਈ ਥੋੜ੍ਹੀ ਜਿਹੀ, ਸਾਡੀ ਜਿਹੜੀ ਬਹਿਸ ਸੀਗੀ ਥੋੜ੍ਹੀ ਜਿਹੀ, ਸਾਡੀ ਬਹਿਸ ਸੀਗੀ ਰਿਪਲੇਸਮੈਂਟ ਨੂੰ ਲੈ ਕੇ ਹੋਈ ਸੀਗੀ, ਜੋ ਕਿ ਇਹਦੇ ਬੰਦਾ ਜਦੋਂ ਇਹਦਾ ਸਰਵੈਂਟ ਆਇਆ ਦੋ ਤਿੰਨ ਦਿਨ ਬਾਅਦ, ਮੈਂ ਰਿਪਲੇਸਮੈਂਟ ਕਰਕੇ ਉਸ ਨੂੰ ਪੈਸੇ ਵੀ ਵਾਪਸ ਕਰਤੇ ਸੀਗੇ। ਤੇ ਉਸ ਤੋਂ ਬਾਅਦ ਇਹ ਪੰਦਰਾਂ ਵੀਹ ਦਿਨ ਬਾਅਦ, ਯਾਨੀ ਕਿ ਕੱਲ੍ਹ ਅਠਾਈ ਗਿਆਰਾਂ ਚੌਵੀ ਨੂੰ ਮੇਰੇ ਕੋਲ ਆਪਣੇ ਬੰਦੇ ਲੈ ਕੇ ਆ ਗਿਆ ਖਾਸੇ ਤੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ ਤੇ ਡੱਬ 'ਚ ਲੱਗਿਆ ਰਿਵਾਲਵਰ ਵੀ ਵਾਰ-ਵਾਰ ਦਿਖਾਈ ਗਿਆ ਵੀ ਇਹ ਤੇਰੇ ਤੁਹਾਡੇ ਵਰਗਿਆਂ ਵਾਸਤੇ ਹੀ ਆ, ਵੀ ਹੁਣ ਤੂੰ ਆ ਬਚ ਕੇ ਰਹੀਂ।
ਕਾਹਦੀ ਸ਼ਾਪ ਕਾਹਦੀ ਹੈ ਤੁਹਾਡੀ?
ਆਪਣੀ ਬਿਜਲੀ ਦਾ ਬਿਜਲੀ ਦੀ ਸ਼ਾਪ ਹੈ ਲਲੇੜੀ ਰੋਡ ਚੌਂਕ ਖੰਨਾ, ਗੁਰੂ ਨਾਨਕ ਹੋਲਸੇਲ।
ਤੁਸੀਂ ਇਕੱਲੇ ਸੀ ਉਸ ਟਾਈਮ?
ਉਸ ਟਾਈਮ ਮੈਂ ਇਕੱਲਾ ਸੀਗਾ, ਫਾਦਰ ਆਊਟ ਆਫ ਸਟੇਸ਼ਨ ਸੀਗੇ, ਬ੍ਰਦਰ ਲੰਚ ਬ੍ਰੇਕ ਤੇ ਸੀਗਾ।
ਹੂੰ ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਕੱਲ੍ਹ?
ਹਾਂਜੀ, ਇਹ ਤਕਰੀਬਨ ਇੱਕ ਵਜੇ ਦੀ ਘਟਨਾ ਜੀ। ਹਾਂਜੀ,
ਹੁਣ ਕੀ ਤੁਸੀਂ ਅਹ, ਮੰਗ ਕੀ ਕਰਦੇ ਹੋ ਤੁਸੀਂ?
ਬਸ ਸਰ ਮੰਗ ਹੁਣ ਅਸੀਂ ਸਿੰਪਲ ਅਮਨ ਸ਼ਾਂਤੀ ਵਾਲੇ ਬੰਦੇ ਆ ਜੀ, ਅਸੀਂ ਤਾਂ ਇਨਸਾਫ ਹੀ ਚਾਹੁੰਦੇ ਆ ਵੀ ਇਹੋ ਜਿਹੇ ਗੁੰਡਿਆਂ ਤੋਂ ਸਾਨੂੰ ਬਚਾ ਸੁਰੱਖਿਆ ਦਿੱਤੀ ਜਾਵੇ। ਤੇ ਹੁਣ ਜਾਨ ਮਾਲ ਦੀ ਸਾਡੀ ਫੈਮਿਲੀ ਵੀ ਸਾਰੀ ਡਰੀ ਹੋਈ ਆ ਵੀ ਕਦੋਂ ਕਦੇ ਵੀ ਕੁਝ ਵੀ ਕਰ ਸਕਦਾ ਉਹ ਬੰਦਾ, ਕਿਉਂਕਿ ਥੋੜ੍ਹਾ ਜਿਹਾ ਸਨਕੀ ਟਾਈਪ ਦਾ ਵੀ ਸੀਗਾ ਉਹ। ਹਾਂਜੀ
ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ ਹੁਣ?
ਹਾਂਜੀ ਹਾਂਜੀ ਪੁਲਿਸ ਨੂੰ ਦੇਤੀ ਹੈ ਜੀ, ਐਸ ਐਚ ਓ ਸਾਹਿਬ ਨਾਲ ਹੋ ਗਈ ਹੈ ਜੀ ਗੱਲਬਾਤ, ਐਫ ਆਈ ਆਰ ਕਰਾਤੀ ਹੈ ਜੀ।
ਤੇ ਤੁਹਾਡੇ ਕੈ- ਉੱਥੇ ਕੈਮਰੇ ਵਗੈਰਾ ਲੱਗੇ ਹੋਏ ਨੇ ਸੀ?
ਹਾਂਜੀ ਸਰ, ਉਹ ਪੂਰੀ ਫੁਟੇਜ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ, ਪ੍ਰੋਪਰ ਫੁਟੇਜ ਦਿਖਾਉਂਦਾ ਜਿਵੇਂ ਕਰਦਾ, ਧਮਕੀਆਂ ਦਿੰਦਾ, ਉਹਦੇ ਬੰਦੇ ਸਾਰੇ ਰਿਕਾਰਡ ਹੋ ਗਏ ਆ ਜੀ ਵਿੱਚ। ਹਾਂਜੀ।
ਹਾਂਜੀ, ਇਹ ਕੱਲ ਸਾਡੇ ਕੋਲ ਕੰਪਲੇਂਟ ਆਈ ਸੀ। ਇੱਕ ਗੁਰੂ ਨਾਨਕ ਹੋਲਸੇਲ ਇਲੈਕਟ੍ਰੋਨਿਕਸ ਦੀ ਦੁਕਾਨ ਹੈ ਲਲੇੜੀ ਚੌਂਕ 'ਚ, ਉਹਦੇ ਤੇ ਕੋਈ ਆਦਮੀ ਆਇਆ ਤੇ ਜਿਹਨੇ ਆਪਦਾ ਵੈਪਨ ਵੀ ਉੱਥੇ ਸ਼ੋਅ ਆਫ ਕੀਤਾ ਤੇ ਦੁਕਾਨਦਾਰ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਵੀ ਕੀਤੀ। ਤੋ ਅੱਜ ਦੁਕਾਨਦਾਰ ਨੇ ਆਪਦਾ ਫਾਰਮਲ ਬਿਆਨ ਲਿਖਵਾਇਆ। ਉਹਦੇ ਤੇ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਸੱਤਰ ਅੰਡਰ ਸੈਕਸ਼ਨ ਤਿੰਨ ਸੌ ਤੇਤੀ, ਤਿੰਨ ਸੌ ਇਕਵੰਜਾ ਤਿੰਨ ਤੇ ਤਿੰਨ ਬ੍ਰੈਕਟ ਪੰਜ ਬੀ ਐਨ ਐਸ ਤੇ ਨਾਲ ਆਰਮਜ਼ ਐਕਟ ਦੀਆਂ ਧਾਰਾ ਤੇ ਚਰਨਜੀਤ ਸਿੰਘ ਏਲੀਅਸ ਕਾਕਾ, ਇਹਦਾ ਇੱਕ ਹੋਰ ਨਾਮ ਹੈ ਏਲੀਅਸ ਭੂਰਾ, ਇਹ ਮਾਨੋਪੁਰ ਦਾ ਰਹਿਣ ਵਾਲਾ ਹੈ ਤੇ ਇਹਦੇ ਨਾਲ ਕੁਝ ਅਣਪਛਾਤੇ ਬੰਦੇ ਸੀ, ਉਹਨਾਂ ਤੇ ਐਫ ਆਈ ਆਰ ਰਜਿਸਟਰ ਕੀਤੀ।
ਸਰ, ਲੱਗਿਆ ਹੁਣ ਤੱਕ ਪਤਾ ਨਹੀਂ ਕੀ ਵੈਸੇ ਇਸ਼ੂ ਸੀ ਜਿਹੜਾ?
ਇਹਨਾਂ ਦਾ ਇਸ਼ੂ ਕੋਈ ਸਮਾਨ ਨੂੰ ਲੈ ਕੇ ਹੋਇਆ ਸੀਗਾ ਤੇ ਕੋਈ ਪਹਿਲਾਂ ਇਹਨਾਂ ਨੂੰ ਕੋਈ ਸਮਾਨ ਲੈ ਕੇ ਗਿਆ ਸੀ ਤੇ ਉਹ ਇਨ- ਫਿਰ ਥੋੜਾ ਜਿਹੜਾ ਉਹਦੇ ਚੋਂ ਕੋਈ ਸਮਾਨ ਬਚਿਆ ਸੀ, ਉਹ ਵਾਪਸ ਕੀਤਾ ਸੀ। ਅੱਜ ਉਹਦਾ ਇਹ ਹਿਸਾਬ ਕੱਲ ਇਹਦਾ ਇਹ ਹਿਸਾਬ ਕਰਨ ਆਇਆ ਸੀ ਤੇ ਉਹਦੇ ਚ ਕਹਾ ਸੁਣੀ ਹੋ ਗਈ ਤੇ ਇਹ ਪਤਾ ਲੱਗਿਆ ਵੀ ਥੋੜਾ ਹਾਈਪਰ ਕਿਸਮ ਦਾ ਬੰਦਾ ਹੈ ਇਹਦੇ ਹੋਰ ਵੀ ਇਹਦੇ ਤੇ ਕੋਈ ਪ੍ਰੋਬਲਮਸ ਚੱਲ ਰਹੀਆਂ ਤੇ ਬੜੀ ਜਲਦੀ ਹਾਈਪਰ ਹੋ ਜਾਂਦਾ ਹੈ। ਉੱਥੇ ਫਿਰ ਸੀਸੀ ਕੈਮਰੇ ਦੀ ਅਸੀਂ ਫੁਟੇਜ ਵੀ ਚੈੱਕ ਕੀਤੀ, ਵੈਪਨ ਇਹਦੇ ਕੋਲ ਸੀਗਾ ਤੇ ਅੱਜ ਐਫ ਆਈ ਆਰ ਦਰਜ ਕੀਤੀ ਹੈ, ਜਲਦੀ ਇਹਨੂੰ ਅਰੈਸਟ ਕੀਤਾ ਜਾਊ।